ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਪ੍ਰਧਾਨ ਜੀ, ਜਿਹੜਾ ਅੱਜ ਇੱਥੇ ਮਲੋਟ ਚੌਕ ਦੇ ਵਿੱਚ ਤੁਸੀਂ ਜਾਮ ਲਾਇਆ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਲੱਗੇ ਆ, ਇਹ ਜਿਹੜੇ ਮਲੋਟ ਚੌਕ ਦੇ ਵਿੱਚ ਤੁਸੀਂ ਜਾਮ ਲਾਇਆ, ਇਹਦਾ ਅਸਲ ਮਕਸਦ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਮਕਸਦ ਇਹ ਆ ਵੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਨੇ, ਉਹ ਇੱਕ ਬੰਦੇ ਬਹੁਤ ਨੇਕ ਨੇ। ਉਹਨਾਂ ਨੇ ਸਾਰੇ ਕਿਸਾਨਾਂ ਲਈ, ਉਹਨਾਂ ਨੇ ਕਿਸੇ ਨੂੰ ਕੋਈ ਜਥੇਬੰਦੀ ਜਾਂ ਕਿਸੇ ਕਿਸਾਨ ਨਾਲ ਉਹਨਾਂ ਨਾਲ ਕੋਈ ਵਿਤਕਰਾ ਨਹੀਂ ਆ। ਉਹਨਾਂ ਦੀਆਂ ਉਹ ਜਿਹੜੀਆਂ ਮੁੱਖ ਮੰਗਾਂ ਲੱਗੀਆਂ ਹੋਈਆਂ, ਜਿਹੜੀ ਪਹਿਲੋਂ ਦਿੱਲੀ ਪਹਿਲੋਂ ਮੰਨੀਆਂ ਸੀ ਸੈਂਟਰ ਸਰਕਾਰ ਨੇ, ਉਹ ਉਹਨਾਂ ਨੇ ਉਦੋਂ ਲਿਖਤੀ ਨਹੀਂ ਸੀ ਦਿੱਤੀ ਤੇ ਉਸ ਗੱਲ ਨੂੰ ਭੁੱਲ ਗਈ ਤੇ ਉਹਨੂੰ ਯਾਦ ਕਰਾਉਣ ਲਈ ਜਦੋਂ ਇਹ ਕਿਸਾਨ ਉੱਥੇ ਚੱਲੇ ਸੀ ਤੇ ਉਹਨਾਂ ਨੂੰ ਰਾਹ ਦੇ ਵਿੱਚ ਰੋਕਿਆ ਗਿਆ। ਉਹਦੇ ਵਿੱਚ ਪੰਜਾਬ ਸਰਕਾਰ ਨੇ ਵੀ ਬਹੁਤ ਸੈਂਟਰ ਸਰਕਾਰ ਦਾ ਸਾਥ ਦਿੱਤਾ। ਜਦੋਂ ਅਸੀਂ ਗਏ, ਖੁਦ ਗਏ ਪਹਿਲੇ ਦਿਨ, ਤੇ ਪੁਲਿਸ ਨੇ ਬੜੀਆਂ ਰੋਕਾਂ ਨੇ, ਸੰਗਰੂਰ ਤੋਂ ਲੈ ਕੇ ਰੋਕਿਆ ਸੀ ਤੇ ਉਹ ਜਿਹੜੀ ਦੂਜੇ ਜਥੇਬੰਦੀਆਂ ਸੀ, ਹੁਣ ਉਹਨਾਂ ਨੂੰ ਬਾਰੇ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ ਵੀ ਉਹਨਾਂ ਦਾ ਕੋਈ ਕਿਸੇ ਨਾਲ ਕੋਈ ਮੇਲ ਤਾਲ ਹੈਗਾ ਜਾਂ ਕੋਈ ਇਹਨਾਂ ਦਾ ਆਪ ਕੋਈ ਵਿਵਹਾਰ ਹੈ, ਉਹ ਕਿਉਂ ਨਹੀਂ ਆਏ। ਜਦੋਂ ਉਹਨਾਂ ਨੇ ਵੇਖਿਆ ਵੀ ਉਹ ਕਿਸੇ ਗੱਲ ਦਾ ਮੋਰਚਾ ਨਹੀਂ ਲੱਗਦਾ, ਤੇ ਉਹਨਾਂ ਨੇ ਫਿਰ ਇਹ ਜਿਹੜੀ ਸਾਰੀਆਂ ਪਾਰਟੀਆਂ ਦੀ ਸਹਿਮਤੀ ਨਾਲ ਜਿਹੜਾ ਉਹਨਾਂ ਤੇ ਮੋਰਚਾ ਲਾਤਾ, ਉਹ ਲਾਇਆ ਸੀ। ਉਹਨਾਂ ਨੂੰ ਵੇਖ ਕੇ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਘਬਰਾ ਗਈਆਂ ਨੇ। ਉਹਨਾਂ ਨੇ ਸੋਚਿਆ ਵੀ ਜੇ ਤਾਂ ਉਹ ਚੜ੍ਹਾਈ ਕਰਦੇ, ਸ਼ਹੀਦੀ ਪ੍ਰਾਪਤ ਕਰ ਜਾਂਦੇ, ਫਿਰ ਵੀ ਉਹਨਾਂ ਦਾ ਨਾਂ ਰਹਿ ਜਾਣਾ, ਤੇ ਜੇ ਕੱਲ੍ਹ ਨੂੰ ਮਸਲਾ ਹੱਲ ਹੋ ਜਾ ਤਾਂ ਰਹਿ ਜਾਣਾ, ਸਾਡਾ ਪੰਜਾਬ 'ਚ ਵਕਾਰ ਨਹੀਂ ਰਹਿ ਜਾਣਾ। ਉਹਨਾਂ ਨੇ ਇੱਥੇ ਕੀਤਾ, ਪਰ ਮੈਂ ਤਾਂ ਵੇਖੋ ਜੀ ਘਾਟੇ ਵਾਲੀ ਗੱਲ ਕਹਿ ਨਹੀਂ ਸਕਦਾ, ਤੁਹਾਡੇ ਪੱਤਰਕਾਰਾਂ ਨੂੰ ਪਤਾ ਲੱਗਦਾ। ਸੰਯੁਕਤ ਕਿਸਾਨ ਦਾ ਮੋਰਚਾ ਤੇ ਵੇਖ ਲਓ ਕਿੰਨੇ ਕਿਸਾਨ ਆਏ ਨੇ। ਕਿਸਾਨ ਆਪਣੀ ਜਿਹੜੀ ਜ਼ਿੰਮੇਵਾਰੀ ਨਹੀਂ ਸਮਝਦੇ। ਮੋਰਚਾ ਤੇ ਲਾਇਆ ਸੀ ਵੀ ਇਹਦੇ ਨਾਲ ਬੰਦ ਹੋਵੇਗਾ, ਸੈਂਟਰ ਸਰਕਾਰ ਤੇ ਕੋਈ ਅਸਰ ਹੋਵੇਗਾ, ਸਰਕਾਰ ਕੋਈ ਗੱਲਬਾਤ ਲਈ ਤਿਆਰ ਹੋਵੇਗੀ ਤੇ ਕਿਸਾਨਾਂ ਦਾ ਕੋਈ ਮਸਲਾ ਹੱਲ ਹੋਵੇਗਾ। ਮੋਰਚਾ ਲਾਉਣ ਦਾ ਜਾਂ ਪੰਜਾਬ ਨੂੰ ਬੰਦ ਕਰਨ ਦਾ ਤਾਂ ਮਤਲਬ ਇਹ ਸੀ, ਪਰ ਕਿਸਾਨ ਇਸ ਪਾਸੇ ਧਿਆਨ ਨਹੀਂ ਦੇ ਰਹੇ। ਕਿਉਂਕਿ ਮੈਂ ਕਰਨਾ ਨਾ ਸੱਚੀ ਗੱਲ, ਕੋਈ ਆਖੇ ਵੀ ਮਾਰੀ ਜਾਂਦੀ, ਅਸਲੀਅਤ ਗੱਲ ਇਹ ਸਾਰਿਆਂ ਨੂੰ ਵੇਖਣ ਵਾਲੀ ਗੱਲ ਹੈ। ਜੇ ਅਸੀਂ ਇਸ ਤੇ ਬੈਠੇ ਰਹੇ, ਅੱਜ ਨਹੀਂ ਤੇ ਕੱਲ੍ਹ ਨੂੰ ਜਦੋਂ ਮੂੰਹ ਤੇ ਸਾਰਿਆਂ ਦੇ ਚਪੇਟਾਂ ਵੱਜੀਆਂ, ਫਿਰ ਰੋਣਗੇ, ਉਹ ਵਕਤ ਲੰਘ ਜਾਏਗਾ, ਉਦੋਂ ਬਾਅਦ ਸਾਡੇ ਪੱਲੇ ਕੁਛ ਨਹੀਂ ਰਹਿ ਜਾਣਾ। ਅਸੀਂ ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦੇਣ ਲਈ ਇਹ ਸਾਰਾ ਕੁਝ ਪੰਜਾਬ ਬੰਦ ਦਾ ਮਸਲਾ ਕੀਤਾ ਸੀ, ਪਰ ਸਾਨੂੰ ਇਹ ਪਤਾ ਲੱਗਦਾ ਕਿ ਇਹਦਾ ਹੱਲ ਨਹੀਂ ਹੋਇਆ।
ਬਾਕੀ ਜਿਹੜੀਆਂ ਜਥੇਬੰਦੀਆਂ ਉਹ ਬਹੁਤੀਆਂ ਸ਼ਾਮਲ ਨਹੀਂ ਹੋਈਆਂ।
ਹਾਂਜੀ।
ਮੇਰੀ ਵੀ ਫੋਨ ਤੇ ਗੱਲ ਹੋਈ, ਕਹਿੰਦੇ ਵੀ ਸਾਡਾ ਮੋਰਚਾ ਨਹੀਂ, ਅਸੀਂ ਵੀ ਸ਼ਾਮਲ ਨਹੀਂ ਹੋ ਰਹੇ। ਵੀ ਉਹ ਕਿੱਥੇ ਘਾਟ ਰਹਿ ਗਈ ਵੀ ਤੁਸੀਂ ਉਹਨਾਂ ਨੂੰ ਸੱਦਾ ਨਹੀਂ ਦਿੱਤਾ ਜਾਂ ਕੋਈ ਹਉਮੈ ਦੀ ਲੜਾਈ ਹੈ?
ਇਹ ਕੀ ਕਾਰਨ ਕੀ ਹੈ ਵੀ ਇਹ ਮੰਗਾਂ ਸਾਰੀਆਂ ਉਹੀ ਆ ਜਿਹੜੀਆਂ ਉਹ ਮੰਗਦੇ ਆ, ਉਹੀ ਮੰਗਾਂ ਹੈ, ਫਿਰ ਸਾਰੇ ਇਕੱਠੇ ਕਿਉਂ ਨਹੀਂ ਹੁੰਦੇ? ਵੀ 20 ਵਾਂਗੂ ਜਿਹੜਾ 20 ਦੇ ਵਿੱਚ ਮੋਰਚਾ ਲੱਗਿਆ ਸੀ, ਉਸੇ ਤਰ੍ਹਾਂ ਹੁੰਦਾ ਤੇ ਜਿੱਤ ਜਾਂਦੇ, ਪਰ ਇਹ ਕਿਉਂ ਨਹੀਂ ਮਤਲਬ ਸਾਰੇ ਇਕੱਠੇ ਹੋ ਰਹੇ?
ਇਹ ਜੀ ਜਦੋਂ ਪਾਰਟੀ ਨੇ ਉੱਥੋਂ ਜਦੋਂ ਚੱਲੀ ਸੀ ਨਾ, ਇਹਨਾਂ ਨੇ ਉਦੋਂ ਕੀਤਾ ਸੀ ਵੀ ਜਿਹੜਾ ਇਲੈਕਸ਼ਨ ਲੜੇਗੀ ਨਾ ਪਾਰਟੀ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਤੇ ਉਹ ਤੋਂ ਰਾਜੋਆਣੇ ਤੇ ਉਹ ਭੱਜੇ ਸੀ ਵੀ ਅਸੀਂ ਜਾ ਕੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣ ਜਾਵਾਂਗੇ। ਹੋ ਸਕਦਾ ਇਹਨਾਂ ਦੀ ਕੋਈ ਸਰਕਾਰ, ਸੈਂਟਰ ਸਰਕਾਰ ਨਾਲ ਉਦੋਂ ਗੱਲ ਹੋਵੇ, ਇਹਨਾਂ ਨੂੰ ਕੋਈ ਲਾਲਚ ਦਿੱਤਾ ਜਾਂ ਪੰਜਾਬ ਸਰਕਾਰ ਨੇ ਵੀ ਅਸੀਂ ਇੱਥੇ ਸੜਕਾਂ ਤੇ ਬਹਿ ਕੇ ਕੀ ਲੈਣਾ, ਤੇ ਉਦੋਂ ਆ ਗਏ ਨੇ। ਜਿਹੜੇ ਉੱਥੇ ਰਹਿ ਗਏ ਨੇ, ਉਹਨਾਂ ਰੋਸ ਵਜੋਂ ਉਹਨਾਂ ਨਾਲ ਐਡਾ ਕੋਈ ਲਿੰਕ ਨਹੀਂ ਜੋੜਿਆ। ਜਿਹੜੀ ਸਹੀ ਗੱਲ ਹੈ, ਉਹਨਾਂ ਨਾਲ ਲਿੰਕ ਨਹੀਂ ਜੋੜਿਆ। ਉਹ ਸੋਚਦੇ ਸੀ ਵੀ ਸਾਡੇ ਨਾਲ ਮਸ਼ਵਰਾ ਕਰਕੇ ਗੱਲ ਕਰਦੇ। ਉਹਨਾਂ ਦਾ ਉਦੋਂ ਜਦੋਂ ਦਾ ਬਾਈਕਾਟ ਕੀਤਾ ਸੀ, ਉਹਨਾਂ ਨੇ ਨਹੀਂ ਕੋਈ ਗੱਲ ਕਰਨੀ ਇਹਨਾਂ ਨਾਲ, ਉਹਨਾਂ ਕੋਸ਼ਿਸ਼ ਨਹੀਂ ਕੀਤੀ। ਤੇ ਹੁਣ ਉਹਨਾਂ ਨੇ ਇਹ ਸੋਚਿਆ ਵੀ ਜੇ ਅਸੀਂ ਮਗਰ ਜਾਂਦੇ ਹਾਂ ਤੇ ਸਾਡੀ ਵੈਲਿਊ ਨਹੀਂ ਰਹਿਣੀ। ਉਹ ਆਪਦੀ ਵੈਲਿਊ ਬਣਾਉਣ ਲਈ ਇੱਥੇ ਬੈਠੇ ਨੇ ਤੇ ਇੱਥੇ ਵੀ ਉਹਨਾਂ ਦਾ ਕੋਈ ਆਧਾਰ ਨਹੀਂ ਹੈਗਾ। ਜੇ ਉਹ ਆਖਣ ਨਾ ਵੀ ਅਸੀਂ ਪਿੱਛੇ ਰਹਿ ਗਏ, ਇੱਥੇ ਰਹਿ ਗਏ, ਡੱਲੇਵਾਲ ਉੱਥੇ ਬੈਠਾ ਹੈ ਤੇ ਉਹਦਾ ਹੈਗਾ, ਜਿਹੜੇ ਜਥੇਬੰਦੀਆਂ ਇੱਥੇ ਰਹਿ ਗਏ, ਇੱਥੇ ਵੀ ਉਹਨਾਂ ਦਾ ਕੋਈ ਵਕਾਰ ਨਹੀਂ ਹੈਗਾ। ਉਹ ਡਾਊਨ ਹੀ ਨੇ, ਉਹਨਾਂ ਦਾ ਗ੍ਰਾਫ ਥੱਲੇ ਗਿਰਨਾ। ਜਿਹੜੇ ਜਥੇਬੰਦੀਆਂ ਦੇ ਕਿਸਾਨ ਨੇ, ਕਈਆਂ ਜਥੇਬੰਦੀਆਂ ਦੇ ਕਿਸਾਨ ਜਿਹੜੇ ਉਹਨਾਂ ਤੋਂ ਬਾਹਰ ਆ ਕੇ ਬਿਆਨ ਦੇ ਕੇ ਉੱਥੇ ਜਾ ਰਹੇ ਨੇ, ਤੇ ਲੀਡਰਾਂ ਦਾ ਪੰਜਾਬ 'ਚ ਬਹਿਣ ਦਾ, ਘਰਾਂ 'ਚ ਬਹਿਣ ਦਾ ਕੀ ਫਾਇਦਾ?
ਤੁਹਾਡੀ ਲੜਾਈ ਸਿਰਫ ਸੈਂਟਰ ਸਰਕਾਰ ਨਾਲ ਹੈ ਕਿ ਪੰਜਾਬ ਸਰਕਾਰ ਨਾਲ ਵੀ ਤੁਹਾਡੀ ਕੋਈ ਲੜਾਈ ਹੈ?
ਪਹਿਲੀ ਤਾਂ ਹੈ ਤਾਂ ਸੈਂਟਰ ਨਾਲ, ਕਿਉਂਕਿ ਸਾਰੇ ਮਸਲੇ ਸੈਂਟਰ ਤੋਂ ਹੱਲ ਹੋਣੇ ਨੇ। ਪੰਜਾਬ ਨਾਲ ਇਹ ਆ ਵੀ ਅਸੀਂ ਲੋਕਾਂ ਨੇ ਉਹਨਾਂ ਨੂੰ ਬਣਾਇਆ ਵੀ ਤੀਜੀ ਧਿਰ ਆਵੇਗੀ, ਸਾਡਾ ਕੋਈ ਪੰਜਾਬ ਦਾ ਸੌਰੇਗਾ, ਕੋਈ ਮਸਲਾ ਹੱਲ ਹੋਵੇਗਾ। ਇਹ ਮਦਾਰੀ ਸੀ, ਬਿੱਲੀ ਡੁਪਲੀਕੇਟ ਵਾਲਾ ਹੈਗਾ ਸੀ। ਇਹਨੇ ਤੋਂ ਉਹਨਾਂ ਮਗਰ ਲੱਗ ਕੇ ਕੁਝ ਵੀ ਨਹੀਂ ਕੀਤਾ, ਨੁਕਸਾਨ ਹੀ ਕੀਤਾ। ਤੇ ਮਸਲਾ ਸਾਡਾ ਜਿਹੜਾ ਸਾਰਾ ਸੀ ਮੇਨ, ਉਹ ਸੈਂਟਰ ਸਰਕਾਰ ਨਾਲ। ਇਹ ਕਾਨੂੰਨ ਸੈਂਟਰ ਸਰਕਾਰ ਨੇ ਪਾਸ ਕਰਨੇ, ਉਹਨਾਂ ਤੋਂ ਮਸਲਾ ਹੱਲ ਹੋਣਾ, ਪਰ ਇਹਨੂੰ ਸਾਡਾ ਸਾਥ ਦੇਣਾ ਚਾਹੀਦਾ ਨੇ, ਕਿਸਾਨਾਂ ਦਾ ਸਾਥ ਨਹੀਂ।
ਜੇ ਫਰਜ਼ ਕਰ ਲਓ ਵੀ ਸੈਂਟਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਕੋਈ ਅਣਹੋਣੀ ਘਟਨਾ ਡੱਲੇਵਾਲ ਸਾਹਿਬ ਨਾਲ ਵਰਤ ਜਾਂਦੀ ਹੈ, ਫਿਰ ਅੱਗੇ ਤੁਹਾਡਾ ਕੀ ਮਤਲਬ ਏਮ ਕੀ ਹੈ ਵੀ ਕੀ ਕਰੋਗੇ?
ਉੱਥੇ ਜੀ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ ਨਾ, ਉਹਨਾਂ ਦੀ ਮੀਟਿੰਗ ਹੋਈ ਸੀ ਵੀ ਜੇ ਕੱਲ੍ਹ ਨੂੰ 19-21 ਡੱਲੇਵਾਲ ਨਾਲ ਹੋ ਜਾਂਦੀ ਏ, ਉਹਦਾ ਸੰਸਕਾਰ ਨਹੀਂ ਕੀਤਾ ਜਾਏਗਾ। ਉੱਥੇ ਹਰ ਜਥੇਬੰਦੀਆਂ ਦਾ ਇੱਕ ਇੱਕ ਬੰਦਾ ਵਾਰਿਸ ਨਿਯੁਕਤ ਕੀਤਾ ਹੈ, ਵੀ ਉੱਥੇ ਲਿਆ ਕੇ ਫਰਿੱਜ 'ਚ ਉਹਨੂੰ ਲਾਇਆ ਜਾਏਗਾ ਉਸ ਬੰਦੇ ਨੂੰ, ਤੇ ਦੂਜੀ ਪਾਰਟੀ ਦਾ ਜਿਹੜਾ ਨੁਮਾਇੰਦਾ ਉਹਨੂੰ ਭੁੱਖ ਦਾ ਹੜਤਾਲ ਤੇ ਪਾਇਆ ਜਾਏਗਾ। ਅਗਰ ਜੇ ਮਸਲਾ ਨਹੀਂ ਹੱਲ ਹੁੰਦਾ, ਕੱਲ੍ਹ ਨੂੰ ਉਹਦੇ ਨਾਲ ਵੀ ਕੋਈ ਹੋ ਸਕਦੀ। ਜਿੰਨਾ ਚਿਰ ਸੈਂਟਰ ਸਰਕਾਰ ਕੋਈ ਮਸਲਾ ਨਹੀਂ ਹੱਲ ਕਰਦੀ, ਉਹ ਜਿਹੜੇ ਬੰਦੇ ਉੱਥੇ ਇੱਕ ਜਾਂ ਦੋ ਸ਼ਹੀਦ ਹੋਣਗੇ, ਓਨਾ ਚਿਰ ਉੱਥੇ ਹੀ ਰਹਿਣਗੇ ਜਿੰਨਾ ਚਿਰ ਕਿਸਾਨਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ। ਜਦੋਂ ਮਸਲਾ ਹੱਲ ਹੋਵੇਗਾ, ਜਿਸ ਬੰਦੇ ਦੇ ਬੈਠੇ ਉਹ ਹੋਵੇਗਾ, ਉਸ ਬੰਦੇ ਨੇ ਮਸਲਾ ਹੱਲ ਕਰਾ ਕੇ ਉਹਨੂੰ ਲੰਬੂ ਲਾਉਣਾ, ਦੂਜਾ ਬੰਦਾ ਨਹੀਂ ਉਹਨੂੰ ਛੇੜ ਸਕਦਾ। ਉਹਨਾਂ ਨੂੰ ਉੱਥੇ ਫਰਿੱਜਾਂ 'ਚ ਰੱਖਿਆ ਜਾਏ, ਮਸਲਾ ਚੱਲਦਾ ਹੀ ਰਹੇਗਾ।
ਪ੍ਰਧਾਨ ਜੀ, ਅੱਜ ਤੁਸੀਂ ਪੰਜਾਬ ਬੰਦ ਦੇ ਵਿੱਚ ਅੱਜ
ਇੱਧਰ ਆ ਬਿੱਟੂ।
ਕਿਵੇਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ ਜਥੇਬੰਦੀਆਂ ਵੱਲੋਂ, ਦੁਕਾਨਦਾਰਾਂ ਵੱਲੋਂ, ਹੋਰ ਕਈ ਜਥੇਬੰਦੀਆਂ, ਸਰਕਾਰੀ ਜਥੇਬੰਦੀਆਂ ਨੇ ਤੁਹਾਡੇ ਨਾਲ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਹੀ ਲਿਆ ਵੀ ਅੱਜ ਜਿਹੜਾ ਬੰਦ ਨੂੰ ਕਿੱਡਾ ਵੱਡਾ ਸਮਰਥਨ ਮਿਲਿਆ। ਪੰਜਾਬ ਜਿਹੜਾ ਪੂਰਨ ਤੌਰ ਤੇ ਅੱਜ ਬੰਦ ਹੋਇਆ, ਕਿਉਂਕਿ ਅੱਜ ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਲੇਬਰ ਜਥੇਬੰਦੀ ਏ, ਕਿਸਾਨ ਯੂਨੀਅਨ ਤੇ ਨਾਲ ਹੀ ਹੈਗੀਆਂ ਆਪਣੇ, ਭਾਵੇਂ ਉਹ ਆੜ੍ਹਤੀਆ ਯੂਨੀਅਨ ਆ, ਕਰਿਆਨਾ ਮਾਰਕੀਟ ਵਾਲੇ ਆ, ਸੁਨਿਆਰ ਵਾਲੇ ਆ, ਜਿੰਨੇ ਵੀ ਹੈਗੇ ਆ, ਟੈਂਪੂ, ਫੜ੍ਹੀ ਵਾਲੇ, ਰੇਹੜੀ ਵਾਲੇ, ਰਿਕਸ਼ੇ ਵਾਲੇ, ਸਾਰੀਆਂ ਜਥੇਬੰਦੀਆਂ ਨੇ ਪੂਰਨ ਤੌਰ ਤੇ ਅੱਜ ਜਿਹੜਾ ਇਹ ਸਮਰਥਨ ਦਿੱਤਾ। ਹੁਣ ਅਸੀਂ ਸ਼ਹਿਰ ਦੇ ਵਿੱਚ ਵੀ ਜਾ ਕੇ ਆਏ, ਸਾਰਾ ਦੇਖ ਕੇ ਆਏ ਹਾਂ, ਸਾਰੀਆਂ ਦੁਕਾਨਾਂ ਟੋਟਲ ਹੀ 100% ਅੱਜ ਬੰਦ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬੰਦ ਦੇ ਵਿੱਚ ਪੂਰਾ ਸਹਿਯੋਗ ਦਿੱਤਾ।
ਕੇਂਦਰ ਸਰਕਾਰ ਨਾਲ ਕਿੱਥੇ ਜੇ ਪੇਚ ਫਸਿਆ ਪਿਆ ਆਪਣੇ ਜਥੇਬੰਦੀਆਂ ਦਾ, ਕਿਸਾਨ ਮੰਨ?
ਇਹ ਕੇਂਦਰ ਸਰਕਾਰ ਦੀ ਇੱਕ ਹਉਮੈ ਆ। ਅੱਜ ਆਪਾਂ ਥੋੜੇ ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸਾਕੇ ਜਿਹੜੇ ਮਨਾਏ ਆ, ਸ਼ਹੀਦੀਆਂ ਮਨਾਈਆਂ, ਉਹਨਾਂ ਦੀ ਕੀ ਲੜਾਈ ਸੀ? ਉਹਨਾਂ ਦੀ ਕੋਈ ਆਪਦੀ ਜੱਦੀ ਲੜਾਈ ਨਹੀਂ ਸੀ, ਉਹਨਾਂ ਦੀ ਕੋਈ ਜ਼ਮੀਨ ਦੀ ਲੜਾਈ ਨਹੀਂ ਸੀ, ਉਹਨਾਂ ਦੀ ਕੋਈ ਜਨਾਨੀ ਦੀ ਲੜਾਈ ਨਹੀਂ ਸੀ। ਉਦੋਂ ਵੀ ਇਹੀ ਲੜਾਈ ਸੀ, ਆਤਮਾ ਜਿਹੜੀ ਆਪਣੀ ਜ਼ਮੀਰ ਨੂੰ ਜਗਾਉਣ ਦੀ ਲੜਾਈ ਸੀ। ਉਦੋਂ ਉਹ ਜਿਹੜੀ ਲੜਾਈ ਸੀ, ਉਹ ਆਪਣੀ ਸਵੈ ਅਭਿਮਾਨ ਦੀ ਲੜਾਈ ਸੀ, ਆਤਮ ਵਿਸ਼ਵਾਸ ਦੀ ਲੜਾਈ ਸੀ, ਜਾਂ ਜਿਹੜੀ ਸਰਕਾਰ ਆ ਉਹ ਅਧੀਨ ਕਰਨਾ ਚਾਹੁੰਦੇ ਸੀ ਆਪਣੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੀ ਤਾਂ ਉਹਨਾਂ ਦੀ ਸਵੀਕਾਰ ਨਹੀਂ ਕੀਤੀ। ਆਪਣਾ ਜਿਹੜਾ ਉਹ 240 ਸਾਲਾਂ ਦੇ ਵਿੱਚ ਜਿਹੜਾ ਮਿਸ਼ਨ ਸੀ, ਉਹ ਉਹਨਾਂ ਨੇ ਪੂਰਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮਿਸ਼ਨ ਚਲਾਇਆ ਸੀ। ਇਹ ਇੱਕ ਬੜਾ ਵੱਡਾ ਮਿਸ਼ਨ ਸੀ ਜਿਹਦੇ ਤਹਿਤ ਇੱਕ ਖਾਲਸੇ ਦਾ ਰਾਜ ਜਿਹੜਾ ਸਥਾਪਿਤ ਕਰਨਾ ਸੀ। ਖਾਲਸਾ ਰਾਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਖਾਲਸੇ ਦਾ ਰਾਜ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ, ਉਹ ਰਾਜ ਸਥਾਪਿਤ ਕਰਨਾ ਸੀ। ਤੇ ਸੈਂਟਰ ਸਰਕਾਰ ਉਦੋਂ ਵੀ, ਭਾਵੇਂ ਉਹ ਅੰਗਰੇਜ਼ਾਂ ਦੀ ਸਰਕਾਰ ਸੀ, ਮੁਗਲਾਂ ਦੀ ਸਰਕਾਰ ਸੀ, ਇਸੇ ਤਰ੍ਹਾਂ ਹੀ ਉਹ ਜ਼ਬਰ ਜਨਾਹ ਜ਼ਬਰ ਕਰਦੇ ਸੀ, ਇਹ ਜਿਹੜੇ ਸਿੱਖ ਨੇ ਜਾਂ ਕੌਮ ਆ ਜਾਂ ਪੰਜਾਬ ਦੇ ਲੋਕ ਆ, ਉੱਤੇ ਨਾ ਆਉਣ।
31 ਤਰੀਕ ਤੱਕ ਪੰਜਾਬ ਸਰਕਾਰ ਡੈਡਲਾਈਨ ਦਿੱਤੀ ਸੀ, ਇਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ, ਉਹਨੂੰ ਕਿਵੇਂ ਦੇਖਦੇ ਹੋ? ਜੇਕਰ ਕੱਲ੍ਹ ਨੂੰ ਕੁਝ ਹੋ ਜਾਂਦਾ ਹੈ ਬਾਈ ਚਾਂਸ, ਠੀਕ ਹੈ, ਤੇ ਉਹਦੇ ਵਾਸਤੇ ਕੀ ਜਥੇਬੰਦੀਆਂ ਨੇ ਪਲੈਨਿੰਗ ਕੀਤੀ ਉਹਨਾਂ ਦੀ?
ਮੈਂ ਸਮਝਦਾ ਜਿਹੜੀ ਪੰਜਾਬ ਸਰਕਾਰ ਆ, ਇਹ ਤਾਂ ਇੱਕ ਡੰਮੀ ਸਰਕਾਰ ਆ, ਨਾਮ ਮਾਤਰ ਸਰਕਾਰ ਆ। ਇਹਨੇ ਜਦੋਂ ਦੀ ਆਈ, 3 ਸਾਲ ਹੋ ਚੱਲੇ ਪੰਜਾਬ ਦੇ ਵਿੱਚ, ਇਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ। ਪੰਜਾਬ ਨੂੰ 3 ਸਾਲਾਂ ਦੇ ਵਿੱਚ ਤੇ 30 ਸਾਲ ਪਿੱਛੇ ਕਰਤਾ।
ਨਹੀਂ, ਕੁਐਸਚਨ ਇਹਦਾ ਇਹ ਸੀ ਵੀ ਜੇ ਉੱਥੇ ਫੌਜ ਲੱਗ ਜਾਂਦੀ ਹੈ, ਕੋਈ ਆਰਮੀ ਵੱਡੀ ਗਿਣਤੀ ਦੇ ਵਿੱਚ ਆ ਜਾਂਦੀ ਹੈ, ਫਿਰ ਤੁਹਾਡਾ ਕੀ ਪਲਾਨ ਆ ਵੀ ਤੁਸੀਂ ਰੋਕੋਗੇ ਕਿਵੇਂ? ਮਤਲਬ ਇਹਦਾ ਇਹ।
ਫੌਜ ਤੇ ਅੱਗੇ ਵੀ ਲੱਗੀ ਹੈ ਜੀ, ਅੱਗੇ ਬਾਰਡਰਾਂ ਦੇ ਉੱਤੇ ਕੰਧਾਂ ਕੀਤੀਆਂ, ਫੌਜ ਲੱਗੀ ਹੈ, ਮਿਲਟਰੀ ਲੱਗੀ ਹੈ, ਕਈ ਤਰ੍ਹਾਂ ਦੀਆਂ ਪੈਰਾਮਿਲਟਰੀ ਫੋਰਸਾਂ ਲੱਗੀਆਂ ਉੱਥੇ।
ਉਹਨਾਂ ਨੇ ਰੋਕਿਆ। ਹੁਣ ਵਾਰ-ਵਾਰ ਜਿਹੜੇ ਦੇਸ਼ ਦੇ ਲੋਕ ਨੇ ਕਿਸਾਨਾਂ ਦੇ ਸਵਾਲ ਕਰਦੇ ਆ ਵੀ ਇਹਨਾਂ ਨੇ ਰੋਕੀਆਂ ਸੜਕਾਂ।
ਅੱਜ ਜਿਹੜਾ 5000 ਜਾਂ 10,000 ਬੰਦਾ ਉੱਥੇ ਆ ਜਾਂਦਾ ਹੈ ਤੇ ਤੁਹਾਡਾ ਬੰਦਾ ਉੱਥੇ ਕੋਈ 2000 ਹੋਇਆ, ਫਿਰ ਤੁਸੀਂ ਉਹਨੂੰ ਕਿਵੇਂ
ਇਹਦੇ ਕੋਈ ਬਹੁਤਾ ਫਰਕ ਨਹੀਂ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1.25 ਲੱਖ ਦੇ ਨਾਲ ਇੱਕ ਲੜਾਇਆ ਸੀ, 40 ਸਿੰਘ ਸੀ, 10 ਲੱਖ ਫੌਜ ਦਾ ਘੇਰਾ ਸੀ, ਉਦੋਂ ਵੀ ਫੌਜਾਂ ਲੜਦੀਆਂ ਰਹੀਆਂ। ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਜਿੰਨੀ ਮਰਜ਼ੀ ਉੱਥੇ ਫੋਰਸ ਆ ਜਾਏ। ਜਿਹੜੇ ਕਿਸਾਨਾਂ ਦੇ ਜਿਹੜੇ ਇਰਾਦੇ ਨੇ, ਉਹ ਦ੍ਰਿੜ ਨੇ, ਅਟੱਲ ਨੇ, ਆਪਣੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ। ਇਹਦੇ 'ਚ ਕਿਸੇ ਦੇ ਕੋਈ ਡਰ ਭੈ ਵਾਲੀ ਗੱਲ ਨਹੀਂ। ਜੇ ਡਰ ਭੈ ਵਾਲੀ ਹੁੰਦੀ ਤਾਂ ਹੁਣ ਆ ਜਾਂਦੇ ਆਪਾਂ ਉੱਠ ਕੇ। ਉਦੋਂ ਆਪਾਂ ਮੁਕਾਬਲੇ ਕੀਤੇ ਆ, ਪਿਛਲਾ ਵੀ ਸੰਘਰਸ਼ ਲੜਿਆ, ਹੁਣ ਵੀ ਆਪਾਂ ਨੂੰ 10 ਮਹੀਨੇ ਹੋ ਗਏ ਸੰਘਰਸ਼ ਲੜਦਿਆਂ ਨੂੰ। ਇਹ ਸਰਕਾਰਾਂ ਦੀ ਕੋਈ ਡਰ ਨਹੀਂ ਹੈਗਾ ਕਿਸੇ ਨੂੰ। ਅਸੀਂ ਆਪਦੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ, ਭਾਵੇਂ ਜਿੰਨਾ ਮਰਜ਼ੀ ਸਰਕਾਰ ਅੱਗੇ ਵੀ ਬਹੁਤ ਦਬਾਅ ਪਾ ਰਹੀ ਹੈ, ਪ੍ਰੈਸ਼ਰ ਬਣਾ ਰਹੀ ਹੈ, ਹੁਣ ਵੀ ਬਣਾਈ ਜਾਊਗੀ, ਕੋਈ ਚੱਕਰ ਨਹੀਂ।
ਇੱਕ ਜਥੇਬੰਦੀਆਂ ਜਿਹੜੀਆਂ ਬਾਕੀ ਪਹਿਲਾਂ ਜਥੇਬੰਦੀਆਂ, ਹੋਰ ਜਥੇਬੰਦੀਆਂ ਤੁਹਾਡੀਆਂ ਮਤਲਬ ਗੈਰ ਰਾਜਨੀਤਿਕ, ਉਹ ਕਹਿੰਦੇ ਵੀ ਹਰਿਆਣੇ ਵਾਲੇ ਕਹਿੰਦੇ ਵੀ ਤੁਸੀਂ ਪਹਿਲਾਂ ਏਕਾ ਕਿਉਂ ਨਹੀਂ ਕਰਦੇ? ਜੇ ਏਕਾ ਤੁਸੀਂ ਕਰਦੇ ਹੋ, ਉਹਨੂੰ ਸਮਰਥਨ ਦਿੱਤਾ ਜਾਊਗਾ। ਕੱਲ੍ਹ ਦਾ ਇਹ ਬਿਆਨ।
ਇਹ ਸਿਰਫ ਇੱਕ ਲਾਲਚ ਵਾਸਤੇ ਆ, ਜਿਹੜੀਆਂ ਕੁਰਸੀਆਂ ਦਾ ਲਾਲਚ ਪਿੱਛੇ ਇਹ ਜਿਹੜਾ ਆਪਸ ਵਿੱਚ ਇਹਨਾਂ ਦਾ ਉਹ ਤਰੇੜ ਪਈ ਹੈ। ਜਦੋਂ ਦਿੱਲੀ ਦਾ ਮੋਰਚਾ ਲਾਇਆ ਸੀ, ਉਦੋਂ ਸਾਰੀਆਂ ਜਥੇਬੰਦੀਆਂ ਨਾਲ ਸੀ, ਇਹੀ ਉਹਨਾਂ ਮੰਗਾਂ ਸੀ। ਹੁਣ ਦੁਬਾਰਾ ਜਿਹੜੀਆਂ ਇਹ ਮੰਗਾਂ, ਕੋਈ ਨਵੀਂ ਮੰਗ ਇਹਦੇ ਵਿੱਚ ਕੋਈ ਸ਼ਾਮਲ ਨਹੀਂ ਕੀਤੀ ਗਈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜਿਹੜੀਆਂ ਇਹ ਮੰਗਾਂ ਉਦੋਂ ਮਨਵਾਉਣੀਆਂ ਸੀ, ਸਰਕਾਰ ਨੇ ਵਾਅਦੇ ਕੀਤੇ ਸੀ, ਉਦੋਂ ਸਾਰੇ SKM ਨਾਲ ਵਾਅਦਾ ਕੀਤਾ ਸੀ, ਪਰ 2-2.5 ਸਾਲ ਬੀਤਣ ਦੇ ਬਾਅਦ ਕਿਸੇ ਵੀ, ਨਾ ਰੁਲਦੂ ਸਿੰਘ ਮਾਨਸਾ ਨੇ, ਨਾ ਰਾਜੇਵਾਲ ਸਾਹਿਬ ਨੇ, ਨਾ ਉਗਰਾਹਾਂ ਸਾਹਿਬ ਨੇ, ਕਿਸੇ ਨੇ ਇਹਨਾਂ ਮੰਗਾਂ ਦੇ ਪ੍ਰਤੀ ਕੋਈ ਗੱਲ ਨਹੀਂ ਕੀਤੀ, ਕਿਸਾਨਾਂ ਦੀ ਗੰਭੀਰਤਾ ਨਹੀਂ ਵਿਖਾਈ ਉਹਨਾਂ ਨੇ। ਅਖੀਰ ਦੇ ਵਿੱਚ ਜਥੇ ਆਪਣੇ ਡੱਲੇਵਾਲ ਸਾਹਿਬ ਨੇ, ਸੁਖਜਿੰਦਰ ਸਿੰਘ ਖੋਸਾ ਸਾਹਿਬ ਨੇ, ਇਹਨਾਂ ਨੇ ਰਲ ਕੇ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾਇਆ, ਜਿਹਦੇ 18 ਜਥੇਬੰਦੀਆਂ ਸ਼ਾਮਲ ਕੀਤੀਆਂ ਔਰ ਜਿਹੜੀ ਪੰਧੇਰ ਸਾਹਿਬ ਦੀ ਜਥੇਬੰਦੀ ਉਹ ਵੀ ਨਾਲ ਰਲੀ, ਦੋਵਾਂ ਫੋਰਮਾਂ ਨੇ ਰਲ ਕੇ ਇਹ ਜਿਹੜੀ ਕਿਸਾਨਾਂ ਦੀ ਗੱਲ ਕੀਤੀ ਹੈ, ਇਹ ਕੋਈ ਮਾੜੀ ਗੱਲ ਨਹੀਂ ਕੀਤੀ ਡੱਲੇਵਾਲ ਸਾਹਿਬ ਨੇ। ਜੇ ਕਿਸਾਨਾਂ ਦੀ ਕੋਈ ਗੱਲ ਨਹੀਂ ਕਰਦਾ, ਆਪਾਂ ਕਰ ਲਈਏ, ਇਹਦੀ ਕੋਈ ਮਾੜੀ ਗੱਲ ਤਾਂ ਨਹੀਂ। ਜੇ ਦੂਜੀਆਂ ਜਥੇਬੰਦੀਆਂ ਹੁਣ ਸ਼ਰਮ ਦੀਆਂ ਮਾਰੀਆਂ ਨਹੀਂ ਆ ਰਹੀਆਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਉਹਨਾਂ ਦੇ ਜਿੰਨੇ ਸਮਰਥਕ ਨੇ, ਉਹ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ। ਹੁਣ ਧਰਨਿਆਂ 'ਚ ਸ਼ਾਮਲ ਹੋ ਰਹੇ ਨੇ। ਅੱਜ ਵੀ ਵੇਖ ਲਓ ਜਿਹੜੇ ਉਹਨਾਂ ਦੇ ਬੰਦੇ ਆਏ ਨੇ।
ਸੁੰਡੀ ਉਹ ਕਿਉਂ ਨਹੀਂ ਮਰਦੀ? ਅਗਰ ਜੇਕਰ ਪਹਿਲਾਂ ਵਾਲੀਆਂ ਸਪਰੇਆਂ ਆਉਂਦੀਆਂ, ਪਹਿਲਾਂ ਵੀ ਤਾਂ ਨਰਮੇ ਹੁੰਦੇ ਸੀ, ਉਦੋਂ ਕਿਉਂ ਨਹੀਂ ਸੁੰਡੀਆਂ ਪੈਂਦੀਆਂ ਸੀ? ਤੇ ਜੇਕਰ ਅੱਜ ਕੋਈ ਫਸਲ ਹੈ, ਤੁਸੀਂ ਦੇਖੋ ਨਰਮੇ ਦੀ ਫਸਲ ਤੇ 7000 ਰੁਪਏ ਨੂੰ ਕੁਆਂਟਲ ਜਾਂ 8000 ਨੂੰ ਵਿਕ ਰਿਹਾ ਹੈ, ਤਾਂ ਤੁਸੀਂ ਦੇਖੋ ਤੇ ਖਰਚਾ ਮਿਲਾ ਲਓ, ਤਾਂ ਤੁਸੀਂ ਇਹ ਦੇਖੋਗੇ ਕਿ ਤੁਹਾਨੂੰ 1 ਰੁਪਈਆ ਵੀ ਨਹੀਂ ਉਹਦੇ ਵਿੱਚੋਂ ਬਚਦਾ। ਔਰ ਜਿਹੜੇ ਬੰਦੇ ਨੇ, ਕਿਸਾਨ ਨੇ ਅੱਜ 80-90 ਹਜ਼ਾਰ ਤੇ ਠੇਕੇ ਤੇ ਪੈਲੀ ਲੈ ਕੇ ਫਸਲ ਬੀਜੀ ਹੈ ਔਰ ਉਸ ਦਾ ਝੋਨਾ ਜਿਹੜਾ ਉਹ 70,000 ਦਾ ਹੋਇਆ ਵੀ।
ਮਤਲਬ ਉਹਨੂੰ ਫਸਲ ਹੈ ਜਿਹੜੀ ਸਾਲ ਦੇ 70,000 ਦੀ ਵੀ ਨਹੀਂ ਮਿਲਣੀ, ਤਾਂ ਉਹ ਕੀ ਕਰੂਗਾ? ਅਗਲੇ ਸਾਲ ਨੂੰ ਕਰਜ਼ਾਈ ਹੋਊਗਾ। ਫੇਰ ਕਹਿੰਦੇ ਆ ਕਿ ਕਿਸਾਨ ਆ ਜਿਹੜੇ ਖੁਦਕੁਸ਼ੀਆਂ ਕਰਨੇ ਆ, ਖੁਦਕੁਸ਼ੀਆਂ ਕਰਨ ਦਾ ਕਾਰਨ ਇਹੀ ਹੈ ਔਰ ਉਹ ਖੁਦਕੁਸ਼ੀਆਂ ਵੱਲ ਵੀ ਜਿਹੜੀ ਕਿ ਇਹ ਸਰਕਾਰਾਂ ਹੀ ਧੱਕ ਰਹੀਆਂ। ਇਸ ਕਰਕੇ ਤੁਸੀਂ ਦੇਖੋ ਕਿ ਜਿਹੜਾ ਵੀ ਮੁਲਾਜ਼ਮ ਹੈ, ਮੁਲਾਜ਼ਮ ਜਥੇਬੰਦੀਆਂ ਇੰਨੀ ਲੜਾਈ ਲੜ ਰਹੀਆਂ, ਕਿਉਂਕਿ ਸਰਕਾਰ ਸਾਨੂੰ ਤਨਖਾਹ ਵੀ ਦਿੰਦੀ ਸੀ, ਹੁਣ ਅਸੀਂ ਪੈਨਸ਼ਨ ਵੇਲੇ, ਪਰ ਤੁਸੀਂ ਦੇਖੋ ਜਿਹੜੇ ਕਿ ਲੋਕ ਜਿਨ੍ਹਾਂ ਨੂੰ ਭੁੱਖੇ ਮਰ ਰਹੇ ਹੈ। ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਸਾਥੀਓ, ਇਕੱਠੇ ਹੋ ਕੇ ਲੜੋ, ਲੜਨ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ।
ਗੁਰਮੀਤ।
ਲਿਆਓ ਪ੍ਰਸ਼ਾਦਾ ਲਿਆਓ।
ਗੁਰਮੀਤ।